ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਜ਼ਿਲ੍ਹਾ ਅੰਮ੍ਰਿਤਸਰ ਹੈ। ਵੀਰ ਜੀ, ਅਸੀਂ ਇੱਕ ਸਰਵਿਸ ਪੈਕ ਦੇ ਕੇ, ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਪਹਿਲਾਂ ਮੈਨੂੰ ਪ੍ਰੋਬਲਮ ਆ ਇੱਕ ਤੇ ਮੈਨੂੰ ਨਾਗਲੀ ਦਾ, ਇੱਕ ਤੇ ਸ਼ੂਗਰ ਦੀ ਪ੍ਰੋਬਲਮ ਸੀ।
ਠੀਕ ਹੈ ਜੀ।
ਇੱਕ ਮੈਨੂੰ ਬਾਥਰੂਮ ਦੀ ਪ੍ਰੋਬਲਮ ਸੀ, ਕਬਜ਼ ਦੀ ਸੀ।
ਠੀਕ ਹੈ ਜੀ।
ਇਹ ਚਾਰ ਪੰਜ ਪ੍ਰੋਬਲਮ ਨੂੰ ਬਹੁਤ 2013 ਤੋਂ ਘੇਰਿਆ ਪਿਆ ਹਾਂ।
ਠੀਕ ਹੈ ਜੀ।
ਬਹੁਤ ਦਵਾਈ ਖਾਧੀ, ਲੁਧਿਆਣੇ ਤੱਕ ਦਵਾਈ, ਚੰਡੀਗੜ੍ਹ ਤੱਕ ਦਵਾਈ ਖਾਧੀ, ਪਰ ਮੈਨੂੰ ਕਿਤੋਂ ਫਰਕ ਨਹੀਂ ਪਿਆ। ਜੋ ਮੈਨੂੰ ਇਸ ਦਵਾਈ ਨਾਲ ਫਰਕ
ਅੱਛਾ, ਜਦੋਂ ਬੋਡੀ ਸਰਵਿਸ ਪੈਕ ਵਰਤਿਆ ਜੀ, ਉਸ ਤੋਂ ਬਾਅਦ ਤੁਹਾਨੂੰ ਕੀ ਫਰਕ ਪਿਆ ਜੀ?
ਉਸ ਤੋਂ ਬਾਅਦ ਮੈਨੂੰ ਸ਼ੂਗਰ ਤਾਂ ਬਿਲਕੁਲ ਹੀ ਹੈ ਨਹੀਂ ਹੈ ਨਾ।
ਠੀਕ ਹੈ ਜੀ।
ਠੀਕ ਹੈ, ਕਬਜ਼ ਵੀ ਮੇਰੀ ਦੂਰ ਹੋ ਗਈ ਆ।
ਠੀਕ ਹੈ ਜੀ।
ਤੇ ਘੱਟ ਤੋਂ ਘੱਟ ਵੀ ਮੈਨੂੰ 60-65% ਫਰਕ ਪੈ ਗਿਆ ਜੇ ਮੈਂ ਇੱਕ ਮਹੀਨਾ ਦਵਾਈ ਖਾਧੀ ਆ।
ਅੱਛਾ, 60-65% ਤੁਹਾਨੂੰ ਫਰਕ ਪੈ ਚੁੱਕਿਆ।
ਪੈ ਗਿਆ, ਹਾਂ।
ਜਦੋਂ ਤੁਹਾਡੀ ਸਾਡੀ ਤੁਹਾਡੇ ਨਾਲ ਪਹਿਲੇ ਦਿਨ ਗੱਲ ਹੋਈ ਸੀਗੀ, ਤੁਸੀਂ ਇਹ ਕਹਿ ਰਹੇ ਸੀ ਵੀ ਇਦਾਂ ਜੀ ਕਰਦਾ ਵੀ ਮੈਂ ਖੁਦਕੁਸ਼ੀ ਕਰ ਲਾਂ, ਤੇ ਅੱਜ ਤੁਹਾਨੂੰ ਕਿਵੇਂ ਲੱਗਦਾ ਜੀ?
ਹਾਂਜੀ, ਹਾਂਜੀ। ਸੱਚ ਪੁੱਛਣਾ, ਮੈਂ ਖੁਦਕੁਸ਼ੀ ਕਰਨ ਨੂੰ ਤਿਆਰ ਹੋਇਆ ਸੀ, ਇੰਨਾ ਬਿਮਾਰੀਆਂ ਨਾਲ ਘੇਰ ਚੁੱਕਾ ਹਾਂ।
ਠੀਕ ਹੈ ਜੀ।
ਪਰ ਹੁਣ ਮੈਨੂੰ ਐਂ ਲੱਗਦਾ ਜਿੱਦਾਂ ਮੇਰੀ ਜ਼ਿੰਦਗੀ ਨਵੇਂ ਸਿਰੇ ਸ਼ੁਰੂ ਹੋਈ ਹੈ।
ਠੀਕ, ਅੱਗੇ ਜੋ ਤੁਹਾਡਾ ਸੁਣਨਗੇ ਜਾਂ ਪ੍ਰਚਾਰ।
ਮੇਰਾ weight ਵੀ ਅੱਗੇ 1 ਕੁਆਂਟਲ 13 ਕਿਲੋ ਸੀ, ਹੁਣ 7 ਕਿਲੋ weight ਵੀ ਘਟ ਚੁੱਕਾ।
ਅੱਛਾ, 7 ਕਿਲੋ weight ਵੀ ਘਟਿਆ ਜੀ।
ਹਾਂਜੀ, ਹਾਂਜੀ।
ਤੇ ਅੱਗੇ ਜੋ ਵੀ ਤੁਹਾਨੂੰ ਸੁਣਨਗੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਕਹਿੰਦਾ ਵੀ ਆਹ ਡਾਕਟਰਾਂ ਦੀਆਂ ਅੰਗਰੇਜ਼ੀ ਦਵਾਈਆਂ ਨਾਲੋਂ ਸਰਵਿਸ ਪੈਕਟ ਵਰਤੋ, ਇਹ ਬਹੁਤ ਵਧੀਆ ਜੀ।
ਠੀਕ ਹੈ ਵੀਰ ਜੀ, ਧੰਨਵਾਦ।
Thank you.